ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਇਹਨੂੰ ਇੱਥੇ ਬੰਦ ਫਿਰ ਮੈਂ ਦਾਰਾਂ।
ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਗੋਰੇ ਕੋਲੇ, ਪਿੰਡ ਭਦੌੜ ਜੀ। ਅੱਜ ਦੂਜੀ ਵਾਰ ਪਹੁੰਚਣਾ ਪੈ ਗਿਆ ਬਾਈ ਕੋਲੇ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਤੁਹਾਨੂੰ ਐਰ ਸੈਰ ਨਸਲ ਦੀ ਬੈੜ ਦਿਖਾਵਾਂਗੇ, ਕਦੋਂ ਸੂਈ ਆ, ਕਿੰਨਾ ਦੁੱਧ ਬਾਅਦ ਆ ਤੇ ਕਿਵੇਂ ਮਿਲਦੀ ਕਰਦੀ ਆ, ਸਾਰਾ ਕੁਝ ਬਾਈ ਗੋਰੇ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਚਲੋ ਵਧੀਆ ਬਾਈ।
ਹੋਰ ਠੀਕ ਆ ਵੀਰੇ? ਤੇ ਜਿਹੜੇ ਆਪਾਂ ਦੋ ਕੁ ਵਜੇ ਪਾਏ ਸੀ, ਹੋ ਗਏ ਫਿਰ ਸੇਲ?
ਹਾਂ ਬਾਈ, ਉਹਦੇ ਫੋਨ ਬਹੁਤ ਆਏ ਆ।
ਓਕੇ ਓਕੇ
ਸਾਰਾ ਮਾਲ ਇੱਕ ਬੰਦੇ ਨੇ ਇਕੱਠੇ ਲੈ ਲਿਆ ਤੇ ਮੈਂ ਕਿਹਾ ਵੀ ਚੋਲੋ ਦੋ ਟਾਈਮ, ਕੋਈ ਚੱਕਰ ਨੀ, ਹੁਣ ਚੋ ਕੇ ਸੁਬਾਹ ਚੋਣ।
ਹੂੰ ਓਕੇ। ਤੇ ਅੱਜ ਆਪਾਂ ਜਿਹੜੀ ਐਰ ਸੈਰ ਦੇਖੀ ਨੇ, ਦੁੱਧ ਜਮਾਂ ਰੈਡੀ ਵਾਲਾ ਕਿੰਨਾ ਵੀਰੇ ਇਹ ਥੱਲੇ?
ਹਾਂ, ਦੁੱਧ ਬਈ ਜਿਹੜਾ ਕੰਡੇ ਵਾਲਾ ਹੈਗਾ ਉਹ ਤਾਂ ਹੈਗਾ ਮੰਨ ਕੇ ਚੱਲੋ ਬਾਰਾਂ ਕਿਲੋ।
ਕਿਉਂਕਿ ਗੋਰੇ ਆਏ ਆ ਨਾ ਗੱਲ ਵੀਰੇ, ਜਿਹੜੇ ਭੈਣ ਭਰਾ ਗਾਂ ਵਿਸ਼ਵਾਸ ਕਰਦੇ ਆ, ਦੁੱਧ ਓਨਾ ਹੀ ਨਿਕਲੇ।
ਨਹੀਂ ਬਾਈ, ਇਹ ਮੰਨ ਕੇ ਚੱਲ ਸਹਿਣੋ ਇਹ ਲਈ ਬਾਰਾਂ ਕਿਲੋ, ਜਿਵੇਂ ਆਪਾਂ ਕਹਿੰਦੇ ਲੀਟਰ ਲਾਉਣਾ ਤਾਂ ਹੈਗਾ ਪੰਦਰਾਂ ਮਿੰਟ ਦਾਂਗੇ, ਤੇ ਕੰਡੇ ਵਾਲਾ ਬਾਰਾਂ ਕਿਲੋ ਆ ਕੰਡੇ ਵਾਲਾ।
ਤੇ ਕਿਲੋ ਆ ਕੇਜੀ ਚ ਆ।
ਹੂੰ, ਕੇਜੀ ਜਾ
ਤੇ ਠੀਕ ਆ, ਤੇ ਬਾਰਾਂ ਕਿਲੋ ਦੁੱਧ ਕਿੰਨੇ ਚਿਰ ਦੀ ਸੂਈ ਵੀ ਆ ਗੋਰੇ? ਜਮਾਂ ਸਹੀ ਹੈ,
ਇਹ ਦੋ ਦੇ ਵਿੱਚ ਮੰਨ ਕੇ ਲਓ ਬਾਈ।
ਦੋ ਮਹੀਨੇ ਸੂਈ ਨੂੰ ਹੋ ਗਏ, ਬਾਰਾਂ ਕਿਲੋ ਦੁੱਧ ਹੋ ਗਏ।
ਹਾਂਜੀ, ਠੰਡੀ ਸੀਲ ਇੰਨੀ ਆ ਗੱਲਾਂ ਹੀ ਸਾਰਾ।
ਤੇ ਟੀਕਾ ਨਹੀਂ ਕੋਈ ਅੱਗੇ ਲੱਗਿਆ ਵਾ?
ਨਹੀਂ, ਉਹ ਨੀ ਲੱਗਿਆ ਬਾਈ।
ਖੋਲੋ ਤੇ ਮਿਲਕ ਵੇਨ ਜੀ ਦੇਖੋ, ਆਹ ਦੇਖੋ ਜੀ, ਰੱਸਾ ਪੈ ਵਰਗੀ ਉੱਤੇ ਵੀ ਪਈ ਆ ਨਾ ਹਵਾਨੇ ਦੇ।
ਤੇ ਬਾਕੀ ਮੰਨ ਕੇ ਚੱਲੋ, ਹੂੰ, ਇਹ ਮੰਨ ਕੇ ਚੱਲ ਐਰ ਸ਼ਹਿਰ ਆ ਗਈ,
ਹੂੰ ਲੈ ਚਲੋ, ਪਿਓਰ ਐਰ ਸ਼ਹਿਰ।
ਰੀਜਨਲ ਆ ਬਾਈ, ਰੀਜਨਲ ਪੱਕੇ ਰੰਗ ਦੀ ਆ, ਕੋਈ ਐ ਨਹੀਂ ਦੇਖ।
ਹੂੰ ਕਹਿਣ ਦੀ ਗੱਲ ਨਹੀਂ ਹੈਗੀ, ਇੱਧਰ ਹੀ ਲੈ ਚਲੋ ਪਹੁੰਚ।
ਹੂੰ
ਆਹ ਦੇਖੋ ਜੀ, ਸਾਈਜ਼ ਕਰੋ ਚੈੱਕ, ਫੁੱਲ ਕੁਆਲਿਟੀ ਫੁੱਲ, ਥਣ ਲੇਵੇ ਦੀ ਪੂਰੀ ਸਾਫ। ਵੀਡੀਓ ਬਣਾਉਣ ਦਾ ਟਾਈਮ ਆਪਣਾ ਸ਼ਾਮ ਦਾ। ਤੇ ਦੁੱਧ ਤਾਂ ਇਹਨੇ ਕਿੰਨਾ ਉਹ ਕਰ ਜੂ ਗੋਰੇ, ਦੁੱਧ ਤਾਂ ਬਾਜੂ ਬਾਈ ਇਹ।
ਬਾਜੂ ਬਾਈ ਆਪਣੇ ਕੋਲ ਮਾੜਾ ਜਿਹਾ ਉੱਪਰਾ ਕਰ ਗਈ, ਹੁਣ ਪੱਠੇ ਚੱਕੇ ਗਾ ਨੇ।
ਲੈ ਚਲੋ, ਆਹ ਦੇਖੋ ਜੀ।
ਚਾਰ ਤੋਂ ਆਈ ਦੀ ਸੀ ਆਪਣੇ ਕੋਲ ਕਣਕ ਦਾਣਾ।
ਠੀਕ ਆ, ਉਦੋਂ ਬਾਅਦ ਚ ਹੀ ਲਿਆਂਦੀ ਆ ਨਾ ਇਹ।
ਹਾਂਜੀ ਹਾਂਜੀ,
ਠੀਕ ਆ ਵੀਰੇ, ਦੋ ਵਜੇ ਮੈਂ ਵੀਡੀਓ ਕਵਰ ਕਰ।
ਬਾਕੀ ਅੰਗ ਉਂਗ ਬਹੁਤ ਚੰਗੇ ਲੱਗੇ ਤੇ ਯਾਰ ਯਾਰ
ਠੀਕ ਆ ਵੀਰੇ, ਅੰਗ ਪੈਰ ਚੰਗੇ, ਦੁੱਧ ਬਾਈ ਕਹਿੰਦਾ ਹੁਣ ਵੀ ਜੇ ਆਪਣੇ ਕੋਲ ਖੜੀ ਰਹੇਗੀ ਤਾਂ ਪੰਦਰਾਂ ਕਿਲੋ ਆਪਾਂ ਮਿਣ ਕੇ ਦੇ ਦਿਆਂਗੇ ਕਹਿਣ।
ਜਾਂ ਜੇ ਕੋਈ ਹੋਰ ਚੰਗੀ ਸੇਵਾ ਵਾਲਾ ਲਏਗਾ ਆਪਾਂ ਵੀਹ ਵੀ ਲੈ ਲੂ ਬਾਈ ਤੋਂ।
ਚਲੋ ਮਾਰੋ ਫਿਰ ਧਾਰਾਂ।
ਜਿਹੜਾ ਕੋਈ ਹੋਰ ਬੰਦਾ ਇਹ ਤੋਂ ਆਪਾਂ ਤੋਂ ਲੈ ਵੀ ਗਿਆ ਨਾ ਕੋਈ, ਆਪਾਂ ਤੋਂ ਵੀ ਕਾਰੀਗਰ ਵਾਲੇ ਬੈਠੇ ਆ ਬਾਈ।
ਲਊਗਾ ਵੀਰੇ ਕੁਆਲਿਟੀ ਤੇ ਸਾਈਜ਼ ਫੁੱਲ, ਤੇ ਰੇਟ ਬੱਚੀਆਂ ਵਾਲਾ ਹੀ ਹੋਣਾ ਹਨਾ ਇਹਦਾ।
ਹਾਂ, ਰੇਟ ਬੱਸਾਂ ਵਾਲਾ
ਆਹ ਦੇਖੋ ਜੀ, ਧਾਰਾਂ ਧੂਰਾ ਕਰੋ ਚੈੱਕ, ਕੰਪਲੀਟ ਧਾਰਾਂ ਮਗਲੇ ਜੋ ਮਾਰਦੇ ਕੋਲੇ, ਥੱਲਿਓਂ ਤਾਂ ਕੋਈ ਨੁਕਸ ਵਾਲੀ ਗੱਲ ਨਹੀਂ ਹਨਾ ਬਾਈ?
ਨਹੀਂ, ਚਵਾਈ ਦੀ ਫੇਲ ਨਹੀਂ ਹੋ ਬਾਈ ਯਾਰ।
ਠੀਕ ਆ ਵੀਰੇ, ਕਿਉਂਕਿ ਆਪਣਾ ਫਿਰ ਫਾਇਦਾ ਕੀ ਹੋਇਆ ਕੰਮ ਕਰਨ ਦਾ ਜੇ ਆਪਾਂ ਫੇਲ ਲਿਆਂਦੀ ਹਨਾ ਵੀਰੇ।
ਨਾ ਨਾ ਬਾਈ, ਆਪਣੀ ਆਈਲੈਟਸ ਕਰਿਆ ਇਹਨਾਂ ਦਾ
ਠੀਕ ਹੈ, ਸਹੀ ਗੱਲ ਆ, ਆਹੀ ਕੰਮ ਕਰਿਆ ਡਿਪਲੋਮੇ ਹਨਾ।
ਪੈਂਹਠ ਪੈਂਹਠ ਲੱਖ ਖਰਾਬ ਕਰਕੇ ਫੇਰ ਕੰਮ ਸਿੱਖਿਆ ਆਲਾ।
ਬਸ ਵੀਰੇ ਓਕੇ ਆ ਜਮਾ, ਧਾਰਾਂ ਧੁਰਾਂ ਦਾ ਹਨਾ ਕੋਲੇ, ਤੇ ਬਾਕੀ ਦਾ ਕਰਮ ਵਾਲੀ।
ਹੂੰ, ਇੱਕ ਨੰਬਰ ਆ ਬਾਈ।
ਓਕੇ ਜੀ, ਓਕੇ, ਬਸ ਵੀਰੇ।
ਲੈ
ਹੂੰ ਠੀਕ ਆ ਵੀਰੇ, ਕੁਆਲਿਟੀ ਪੂਰੀ ਫੁੱਲ।
ਹੂੰ ਅੱਜ ਹੀ ਆਈ ਆ, ਮਾੜਾ ਉੱਪਰਾ ਕਰੀ ਜਾਂਦੀ ਆ, ਜੱਗੀ ਜਾਂਦੀ ਆ।
ਤੇ ਕਿੰਨੇ ਪੈਸੇ ਆ ਬਾਈ ਇਹਦੇ? ਜਮਾ ਜਾਏ ਬੱਚੀਆਂ ਵਾਲਾ ਰੇਟ ਹੀ ਕਰਨਾ ਬਸ ਆਪਾਂ
ਚਾਲੀ ਹਜ਼ਾਰ ਦਾ ਬਸ ਮਾਨ ਤਾਨ ਕਰ ਦਾਂਗੇ।
ਹੋ ਜੂ। ਤੇ ਬਾਰਾਂ ਕਿਲੋ ਕਹਿਣ ਵਾਲਾ ਨਹੀਂ, ਮਿਲਣ ਵਾਲਾ ਦੁੱਧ ਆ ਹਨਾ।
ਹਾਂ, ਚਾਹੇ ਚਾਰ ਡੰਗ ਝੋਲੇ ਬਾਈ ਇਹਨੂੰ।
ਠੀਕ ਆ ਵੀਰੇ,
ਨਾਲੇ ਜਿਵੇਂ ਉਹ ਮਾੜਾ ਜਿਹਾ ਉੱਪਰਾ ਮੰਨੀ ਖੜੀ ਹੈ, ਦੁੱਧ ਹੁਣ ਵੀ ਬਾਰਾਂ ਕਿਲੋ ਜੇ ਕੰਡਾ ਨਾਲ ਲਿਆ ਯਾਰ।
ਜਮਾ ਪਿਓਰ ਹੈ ਸ਼ਹਿਰ।
ਹਾਂ, ਕਹਿ ਦੀ ਗੱਲ ਨਹੀਂ, ਬਾਕੀ ਪੱਕਾ ਦੁੱਧ ਆ।
ਤੇ ਚਾਲੀ ਹਜ਼ਾਰ ਤੇ ਤੁਹਾਡਾ ਮਾਨਤਾਨ ਹੋ ਜਾਣਾ।
ਬਾਕੀ ਇਹ ਤਾਂ ਬਹੁਤ ਘੱਟ ਮਿਲਦੀ ਹੈ, ਤੈਨੂੰ ਪਤਾ ਹੀ ਆ।
ਚੰਗੀ ਹੈ ਜੀ, ਕੱਦ ਕਾਠ ਫੁੱਲ। ਠੀਕ ਆ, ਨੰਬਰ ਬਾਈ ਦਾ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ, ਪਿੰਡ ਭਦੌੜ, ਤਪਾ ਤਹਿਸੀਲ ਤੇ ਜ਼ਿਲ੍ਹਾ ਬਰਨਾਲਾ ਹਨਾ।
ਹਾਂਜੀ ਹਾਂਜੀ।
ਤੇ ਬਧਾਤਿਆਂ ਦੀ ਸੜਕ ਤੇ ਆਪਣਾ ਬਾਬਾ ਮਲਕੀਤ ਸਿੰਘ ਤੋਂ ਅੱਗੇ ਆ ਕੇ ਘਰ ਆ ਹਨਾ।
ਹਾਂਜੀ।
ਤੇ ਚੰਗੀ ਹੈ ਜੀ ਬੱਚੀਆਂ ਦੇ ਰੇਟ 'ਚ।
ਆ ਵੀ ਹੁਣ ਖਾਣ ਲੱਗੀ ਆ।
ਹੂੰ, ਆਹ ਦੇਖੋ ਜੀ, ਤੇ ਦੁੱਧ ਇਹਨੇ ਚੰਗਾ ਹੀ ਕੱਢ ਦੇਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਉਤਰੇ ਬਾਈ ਹੁਣ ਦਿਖਾਈ ਕਿਲੋ।
ਠੀਕ ਹੈ ਵੀਰੇ, ਆਹ ਦੇਖੋ ਜੀ।
ਹੂੰ, ਦੇਖ ਹੁਣ ਵਧੀਆ ਟਿਕਾ ਨਾਲ ਸਮਾਂ ਕਰਿਆ ਨਾ ਕੰਮ।
ਹੂੰ, ਆਹ ਦੇਖੋ ਚਾਰੇ ਥਣ ਨਿਕਲਵੇਂ ਤੇ ਨਾੜਾਂ ਬੜੀਆਂ ਨਾ ਹਵਾਨੇ ਤੇ, ਦੁੱਧ ਵਾਲਾ ਜਮਾ ਜਮਾ ਜਮਾ।
ਦੁੱਧ ਵਾਲੀ ਪੀਸ ਆ ਯਾਰ, ਵੀਹ ਕਿਲੋ ਦੁੱਧ ਦਈ ਆ ਬਾਈ ਕੋਈ ਚੰਗਾ ਸਾਹਮਣੇ ਵਾਲਾ।
ਠੀਕ ਹੈ ਵੀਰੇ, ਤੇ ਬਾਕੀ ਸਾਰੇ ਵੀਰਾਂ ਦਾ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ।